ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਸਤਿਗੁਰ ਕਲਾਥ ਵੱਲੋਂ। ਤੇ ਸਾਡਾ ਰੋਜ਼ ਚੈਨਲ ਤੇ ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਤੇ ਫੋਲੋ ਜ਼ਰੂਰ ਕਰਿਆ ਕਰੋ। ਤੇ ਅਸੀਂ ਨਿੱਤ ਇਸ ਮਹੀਨੇ ਦੇ, ਮਾਰਚ ਦੇ ਮਹੀਨੇ ਦੇ ਵਿੱਚ ਅਸੀਂ ਡੇਲੀ ਵੀਡੀਓ ਪਾਵਾਂਗੇ ਤੇ ਰੋਜ਼ ਨਵੇਂ ਤੋਂ ਨਵੇਂ ਡਿਜ਼ਾਈਨ ਆ ਕੇ ਤੇ ਰੇਟ ਘਟਾ ਘਟਾ ਕੇ ਮਿੱਲਾਂ ਚੋਂ, ਕੰਪਨੀਆਂ ਚੋਂ ਮਾਲ ਲੇਵਾਂਗੇ ਤੇ ਤੁਹਾਡੇ ਵਾਸਤੇ ਬਹੁਤ ਫਾਇਦੇ ਕਰਾਂਗੇ। ਤੇ ਰੋਜ਼ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾਂ ਕੋਟਨ ਦੇ ਸੂਟ ਦੁਪੱਟਾ ਹੋਊਗਾ ਜੀ। ਕੋਟਨ ਦਾ ਇਹ ਸੂਟ ਦੁਪੱਟਾ ਹੋਊਗਾ ਤੇ ਡਿਜ਼ਾਈਨ ਮਿਲਣਗੇ ਤੁਹਾਨੂੰ ਇਹਦੇ ਵਿੱਚ ਪੂਰੇ 20 ਡਿਜ਼ਾਈਨ ਜੀ। ਤੇ ਇਹ ਸਿਰਫ ਤੁਹਾਨੂੰ ਜਿਵੇਂ ਬਾਜ਼ਾਰ ਦੇ ਵਿੱਚ 300, 350, 400 ਰੁਪਏ ਦੇ ਨੇ, ਅਸੀਂ ਇਹ ਚਾਰੇ ਸੂਟ ਦੇਵਾਂਗੇ ਤੁਹਾਨੂੰ ਜੀ 900 ਰੁਪਏ 'ਚ। ਕੋਟਨ ਦੇ ਸੂਟ, ਕੋਟਨ ਦਾ ਦੁਪੱਟਾ ਹੋਊਗਾ ਜੀ ਨਾਲ, 900 ਰੁਪਏ ਦੇ ਚਾਰ ਆ। ਇਹਦੇ ਵਿੱਚ ਡਿਜ਼ਾਈਨ ਮਿਲਣਗੇ ਤੁਹਾਨੂੰ ਪੂਰੇ 20 ਜੀ। ਇੱਕ ਜਿਵੇਂ ਵਿਆਹ ਸ਼ਾਦੀਆਂ ਨੇ, ਬਹੁਤ ਸਸਤੇ ਰੇਟਾਂ ਦੇ ਸੂਟ ਲਾਏ ਨੇ। ਇਹਦੇ ਵਿੱਚ ਨੇ ਸਾਡੇ ਕੋਲੇ ਪੰਜ ਡਿਜ਼ਾਈਨ ਆ। ਪਹਿਲਾਂ ਸੀ ਇਹਦਾ ਰੇਟ 1050 ਰੁਪਏ ਦਾ ਸੂਟ ਆ ਤੇ ਇਹਦੇ ਵਿੱਚ ਚਾਰ ਕਲਰ ਹੋਣਗੇ। ਹੁਣ ਇਹ ਤੁਹਾਨੂੰ ਲੱਗਣਗੇ ਜੀ 1000 ਰੁਪਏ ਦੇ ਵਿੱਚ ਦੋ। ਬਰਬਰੀ ਕੱਪੜਾ ਜੀ ਇਹ, ਬਰਬਰੀ ਬਹੁਤ ਵਧੀਆ ਕੱਪੜਾ ਤੇ 1000 ਰੁਪਏ ਦੇ ਵਿੱਚ ਦੋ ਸੂਟ ਪੈਣਗੇ। ਇੱਕ ਸੂਟ ਦਾ ਮੁੱਲ ਹੈ ਜੀ 500 ਰੁਪਏ। ਤੇ ਫੋਲੋ ਜ਼ਰੂਰ ਕਰੋ ਜੀ, ਚੱਲਦੀ ਚੱਲਦੀ ਵੀਡੀਓ 'ਚ ਦੇਖੋ ਤੇ ਐਦਾਂ ਦੇ ਫਾਇਦੇ ਬਹੁਤ ਕਰਾਂਗੇ ਤੁਹਾਨੂੰ ਇਸ ਮਾਰਚ ਦੇ ਮਹੀਨੇ 'ਚ। ਇਹ 1000 ਦੇ ਦੋ ਪੈਣਗੇ ਜੀ। ਤੇ ਵਿਆਹ ਸ਼ਾਦੀਆਂ ਵਾਸਤੇ ਆਹ ਸੂਟ ਆ ਗਏ ਜੀ, ਦੇਖ ਸਕਦੇ ਹੋ ਡਿਜ਼ਾਈਨ। ਤੇ ਹੈਂਡ ਵਰਕ ਹੈ, ਵਿਆਹ ਸ਼ਾਦੀ ਦਾ ਸੂਟ ਹੈ। ਜਿਵੇਂ ਤੁਸੀਂ ਕਹਿੰਦੇ ਹੋ ਵੀ 2-2, 25-2500 ਦੇ ਸੂਟ ਨੇ, 2-2000 ਦੇ, ਅਸੀਂ ਤੁਹਾਨੂੰ ਆਹ ਮੁੱਲ ਨਹੀਂ ਲਾਣਾ, ਸਿਰਫ 1500 ਰੁਪਏ ਦੇ ਦੋ ਸੂਟ ਆ। ਆਹ ਦੇਖ ਸਕਦੇ ਹੋ ਜੀ, 1500 ਰੁਪਏ ਦੇ ਦੋ ਸੂਟ ਆ। ਆਹ ਦੇਖੋ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ। 1500 ਰੁਪਏ ਦੇ ਦੋ ਸੂਟ ਨੇ ਜੀ, ਇੱਕ ਸੂਟ ਨਹੀਂ ਸਮਝਣਾ, ਦੋ ਸੂਟ ਆ। ਦੁਪੱਟਾ ਨਾਲ ਹੋਊਗਾ ਜੀ ਵਧੀਆ, ਭਾਰੀ ਹੈਵੀ ਦੁਪੱਟਾ, ਮੂਰੀਆਂ, ਵਰਕ ਸਲਵਾਰ ਦੇ, ਸਭ ਕੁਝ ਐਦਾਂ ਦੇ ਸੂਟ ਹੋਣਗੇ ਜੀ। ਆਹ ਦੇਖ ਸਕਦੇ ਹੋ ਜੀ, ਪੂਰੇ ਹੈਵੀ ਹੈਵੀ ਸੂਟ ਆ। 1500 ਰੁਪਏ ਦੇ ਦੋ ਸੂਟ ਆ। ਆਹ ਲਾਇਓ। ਆਹ ਦੇਖੋ ਕਲਰ ਜੀ ਇਹਦੇ ਵਿੱਚ।
ਐਦਾਂ ਸਾਰੀਆਂ ਕਢਾਈਆਂ ਹੋਣਗੀਆਂ। ਉਹ ਫੜਾਇਓ ਜਾਮਨ। ਪੂਰੇ ਹੈਵੀ ਹੈਵੀ ਸੂਟ ਆ, ਪੌਂਚੇ ਮੂਹਰੀਆਂ ਸਭ ਵਰਕ ਹੋਣਗੇ ਸੂਟਾਂ ਦੇ ਜੀ। ਜਿਵੇਂ ਇਹਦਾ ਇੱਕ ਸੂਟ ਦਾ ਮੁੱਲ ਸਿਰਫ ਕਿੰਨਾ ਸੀ ਜੀ? 2000 ਆ। ਅਸੀਂ ਕਿੰਨਾ ਦੇ ਰਹੇ ਹਾਂ ਹੁਣ? 750 ਰੁਪਏ ਦਾ, 1500 ਰੁਪਏ ਦੇ ਦੋ ਸੂਟ ਜੀ। ਇਹਦੇ ਵਿੱਚ ਤੁਹਾਨੂੰ ਜ਼ਿਆਦਾ ਨਹੀਂ ਕਹਿ ਸਕਦੇ, 25-30 ਡਿਜ਼ਾਈਨ ਨੇ ਇਹ ਸੂਟਾਂ ਦੇ ਵਿੱਚ, ਜਾਣੀ ਕਿ ਦੋ ਦੋ ਚਾਰ ਚਾਰ ਅਸੀਂ ਦਿਖਾਈ ਜਾਂਦੇ ਹਾਂ, ਫਿਰ ਵੀਡੀਓ ਹੋ ਜਾਂਦੀ ਹੈ ਲੰਬੀ ਜ਼ਿਆਦਾ। ਜੇ ਸਾਰੇ ਡਿਜ਼ਾਈਨ ਰੰਗ ਐਦਾਂ ਦਿਖਾਉਣ ਲੱਗ ਗਏ, ਫਿਰ ਬਹੁਤ ਭਾਰੀ, ਮੰਨ ਲਓ ਵੱਡੀ ਵੀਡੀਓ ਬਣ ਜਾਂਦੀ ਹੈ। 1500 ਰੁਪਏ ਦੇ ਦੋ, 750 ਰੁਪਏ ਦਾ। ਸੇਲ ਮੇਲਾ ਅੱਜ ਤੋਂ ਸ਼ੁਰੂ ਕਰਿਆ ਜੀ। ਇਹਦਾ ਮੁੱਲ ਸੀ ਪਹਿਲਾਂ ਜੀ 1300 ਰੁਪਏ ਦੇ ਦੋ, ਹੁਣ ਤੁਹਾਨੂੰ ਪੈਣਗੇ ਇਹ 900 ਦੇ ਦੋ, 450 ਰੁਪਏ ਦਾ ਸੂਟ ਆ। ਇਹਦੇ ਵਿੱਚ ਵੀ 25-30 ਡਿਜ਼ਾਈਨ ਮਿਲਣਗੇ ਜੀ ਤੁਹਾਨੂੰ। ਆਹ ਦੇਖ ਸਕਦੇ ਹੋ ਜੀ, 450 ਦਾ ਸੂਟ ਹੋ ਗਿਆ ਜੀ, 900 ਰੁਪਏ ਦੇ ਦੋ ਸੂਟ ਆ। ਐਂ ਦੁਪੱਟੇ ਹੋਣਗੇ ਜੀ। ਵਿਆਹ ਸ਼ਾਦੀਆਂ ਵਾਸਤੇ ਬਰੀਆਂ ਵਾਲੇ ਸੂਟ ਨੇ। ਇਹਦੇ ਵਿੱਚ 20-25 ਡਿਜ਼ਾਈਨ ਮਿਲਣਗੇ, ਹਰ ਇੱਕ ਡਿਜ਼ਾਈਨ ਦੇ ਵਿੱਚ ਪੰਜ ਕਲਰ ਹੋਣਗੇ। ਆਹ ਫੜਾਈ ਜੀ, ਆਹ ਦੇਖੋ, ਆਹ ਡਿਜ਼ਾਈਨ ਆ ਤੇ ਦੁਪੱਟਾ ਨਾਲ ਹੋਊਗਾ ਜੀ ਇਹ। ਇਹ ਤੁਸੀਂ ਪਹੁੰਚਣਾ ਹੈ ਸਤਿਗੁਰ ਕਲਾਥ sunam। ਡੇਲੀ ਦੇਖਿਆ ਕਰੋ ਸਾਡੀ ਵੀਡੀਓ, ਸਤਿਗੁਰ ਕਲਾਥ ਚੈਨਲ ਹੈ ਜੀ ਸਾਡਾ, ਤੇ ਫੋਲੋ ਜ਼ਰੂਰ ਕਰੋ ਤੇ ਸਭ ਰਿਸ਼ਤੇ ਭੈਣ ਭਰਾਵਾਂ ਦਾ ਤੁਸੀਂ ਫਾਇਦਾ ਕਰੋ। ਹਰ ਇੱਕ ਨੂੰ ਦੱਸੋ ਵੀ ਉੱਥੇ ਜਾਓ sunam ਤੇ ਸਾਡਾ ਕੱਪੜੇ ਦੀ ਸੇਲ ਮੇਲਾ ਲੱਗਿਆ ਹੋਇਆ ਹੈ। ਆਹ ਦੇਖੋ ਜੀ, ਜਿਵੇਂ ਆਹ ਡਿਜ਼ਾਈਨ ਹੈ, ਇਹਦੇ ਵਿੱਚ ਪੰਜ ਕਲਰ ਦਿਖਾਵਾਂਗੇ ਤੁਹਾਨੂੰ। ਪਹਿਲਾਂ ਜੇ ਅਸੀਂ ਨੇ ਇੱਕ ਇੱਕ ਕਲਰ ਦਿਖਾਇਆ ਹੈ, ਤਾਂ ਉਹ ਸਾਰਿਆਂ ਦੇ ਪੰਜ ਪੰਜ ਕਲਰ ਹੋਣਗੇ ਜੀ। ਆਹ ਦੇਖ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਐਂ ਡਿਜ਼ਾਈਨ ਹੋਣਗੇ ਜੀ। 900 ਦੇ ਦੋ ਸੂਟ। ਇਹ ਆ ਗਈ ਜੀ ਸਿਮਰਨ। ਸਿਮਰਨ ਦੇ ਵਿੱਚ ਚਾਰ ਕਲਰ ਹੋਣਗੇ ਤੇ ਇਹਦੇ ਡਿਜ਼ਾਈਨ ਹੋਣਗੇ ਜੀ ਸਾਡੇ ਕੋਲੇ 15। ਤੇ ਰੇਟ ਇਹਦਾ ਹੈਗਾ ਜੀ, ਪਹਿਲਾਂ ਬਹੁਤ ਜ਼ਿਆਦੇ ਮਿੱਲਾਂ ਚੋਂ ਅਸੀਂ ਬਹੁਤ ਡਿਸਕਾਊਂਟ ਕਰਾ ਕੇ ਤੁਹਾਡੇ ਵਾਸਤੇ ਕਰ ਰੱਖਿਆ ਹੈ, ਬਹੁਤ ਸਸਤੇ ਰੇਟਾਂ ਤੇ। ਤੇ ਇਹਦਾ ਮੁੱਲ ਹੋਊਗਾ ਜੀ 800 ਦੇ ਦੋ, 400 ਰੁਪਏ ਦਾ।
ਆਹ ਦੇਖ ਸਕਦੇ ਹੋ ਜੀ, ਸਿਰਫ 400 ਰੁਪਏ ਦਾ ਸੂਟ ਹੋਊਗਾ ਜੀ। ਤੁਹਾਨੂੰ ਇਹਦੇ ਮੈਂ ਕਲਰ ਦਿਖਾ ਦੇਣਾ ਜੀ ਚਾਰ। ਇੱਕ, ਦੋ, ਤਿੰਨ ਤੇ ਚਾਰ। ਇਹਦੇ ਹੋਣਗੇ ਜੀ ਚਾਰ ਕਲਰ, ਸਿਰਫ 400 ਰੁਪਏ 'ਚ। ਤੇ ਇਹਦਾ ਡਾਰਕ ਆ ਗਿਆ ਜੀ, ਤੇ ਆਹ ਆ ਗਿਆ ਜੀ ਆਪਣਾ ਲਾਈਟ ਕਲਰ। ਇਹਦੇ ਵਿੱਚ ਵੀ ਚਾਰ ਹੋਣਗੇ। ਰੇਟ ਹੈ ਜੀ 400 ਰੁਪਿਆ। ਆਪਾਂ ਜ਼ਿਆਦਾ ਵੀਡੀਓ ਲੰਬੀ ਨਹੀਂ ਬਣਾ ਰਹੇ, ਵੈਸੇ ਇੱਥੇ ਹੀ ਆਪਾਂ ਖਤਮ ਕਰ ਰਹੇ ਹਾਂ। ਤੇ ਕੋਟਨ ਦੇ ਸੂਟ ਨੇ ਜੀ, ਇਹ ਜਿਵੇਂ ਆਹ ਚਾਰ ਸੂਟ ਨੇ, ਦੁਬਾਰੇ ਤੁਹਾਨੂੰ ਫੇਰ ਦੱਸਦੇ ਹਾਂ, ਕੋਈ 400 ਨਹੀਂ, ਕੋਈ 500 ਨਹੀਂ। ਇਹ ਚਾਰੇ ਸੂਟਾਂ ਦਾ ਮੁੱਲ ਹੈ ਜੀ ਸਿਰਫ 900, 225 ਰੁਪਏ ਦਾ।